ਜਿੱਥੇ ਗੂਗਲ ਪੇ, ਪੇਟੀਐਮ ਅਤੇ ਹੋਰ ਵੀ ਟਰਾਂਸਲੇਸ਼ਨਾਂ ਦੇ ਰਾਹੀਂ ਭੁਗਤਾਨ ਕਰਨਾ ਸੌਖਾ ਹੋਇਆ, ਉੱਥੇ ਹੀ ਸਾਈਬਰ ਚੋਰਾਂ ਦੇ ਵੱਲੋਂ ਨਕਲੀ ਸਕੈਨਰ ਪਾ ਕੇ ਲੱਖਾਂ ਦੇ ਘਪਲੇ ਕਰਕੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਉੱਥੇ ਅੱਜ ਨਵਾਂ ਮਾਮਲਾ ਜ਼ਿਲ੍ਹਾ Gurdaspur ਦੇ ਕਲਾਨੌਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਮੋਨੂ ਨਾਮ ਦੇ ਸੁਨਿਆਰੇ ਤੋਂ ਇੱਕ ਬੱਤੀ ਹਜ਼ਾਰ ਦੀ ਮੁੰਦਰੀ ਖਰੀਦ ਕੇ ਨਕਲੀ ਸਕੈਨਰ ਪਾ ਕੇ ਉਸ ਨੂੰ ਆਪਣਾ ਠੱਗੀ ਦਾ ਸ਼ਿਕਾਰ ਬਣਾ ਲਿਆ।
ਮੇਰਾ ਨਾਮ ਸੰਜੀਵ ਕੁਮਾਰ ਹੈ।
ਤੇ ਇਹ ਭਾਜੀ ਜਿਹੜੀ ਸ਼ੋਪ ਆ ਤੁਹਾਡੀ ਕਿਸ ਜ਼ਿਲ੍ਹੇ ਦੇ ਵਿੱਚ ਤੇ ਕਿਹੜੇ ਕਿਹੜੇ ਆਪਣੇ ਜੀ ਸ਼ਹਿਰ ਦੇ ਵਿੱਚ?
ਮੇਰਾ ਜ਼ਿਲ੍ਹਾ Gurdaspur, ਡਿਸਟ੍ਰਿਕਟ ਕਲਾਨੌਰ, ਆਨੰਦ ਜੁਐਲਰ ਦੇ ਨਾਂ ਤੇ ਮੇਰੀ ਦੁਕਾਨ ਹੈ। ਮੇਰਾ ਨਿਕਨੇਮ ਮੋਨੂ ਵਰਮਾ।
ਸਰ, ਇਹ ਜਿਹੜਾ ਕੀ ਮਾਮਲਾ ਕੀ ਸਾਰਾ ਹੋਇਆ?
ਮਾਮਲਾ ਇਸ ਤਰ੍ਹਾਂ ਹੈ ਕਿ ਮੇਰੇ ਕੋ ਨੌਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਲਗਭਗ ਦੁਪਹਿਰ ਦੋ ਚਾਲੀ ਤੇ ਮੇਰੇ ਕੋਲ ਇੱਕ ਲੜਕਾ ਆਇਆ। ਉਹਨੇ ਮੇਰੇ ਕੋਲ ਡਿਮਾਂਡ ਕੀਤੀ ਕਿ ਜੈਂਟਸ ਮੁੰਦਰੀ ਦਿਓ, ਤੇ ਮੁੰਦਰੀ ਮੈਂ ਵਿਖਾਈ ਹੈ ਉਹਨੂੰ, ਮੁੰਦਰੀ ਉਹਨੇ ਸਿਲੈਕਟ ਕੀਤੀ ਹੈ।
ਪਹਿਲਾਂ ਮੁੰਦਰੀ ਸਿਲੈਕਟ ਕੀਤੀ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਮਤਲਬ ਕਰ-
ਨਹੀਂ, ਉਹਨੇ ਮੇਰੇ ਕੋਲ ਜੈਂਟਸ ਮੁੰਦਰੀ ਦੀ ਡਿਮਾਂਡ ਹੀ ਕੀਤੀ ਹੈ ਤੇ ਮੁੰਦਰੀ ਸਿਲੈਕਟ ਕੀਤੀ ਹੈ।
ਉਹਨਾਂ ਨਾਲ ਕੋਈ ਲੇਡੀਜ਼ ਜਾਂ ਇਕੱਲੇ ਆਏ?
ਨਹੀਂ, ਕੱਲਾ ਲੜਕਾ ਆਇਆ ਤੇ ਲੜਕਾ ਕੱਲਾ ਹੀ ਸੀ। ਉਹਨੇ ਉਸ ਤੋਂ ਬਾਅਦ ਮੇਰੇ ਕੋਲ ਮੁੰਦਰੀ ਲਈ ਹੈ, ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਣ ਕਰਕੇ ਮੈਂ ਉਹਦਾ ਨਾਂ ਨੂੰ ਨਹੀਂ ਬਹੁਤਾ ਪੁੱਛਿਆ, ਤੇ ਬੱਤੀ ਹਜ਼ਾਰ ਨੌ ਸੌ ਸੱਠ ਰੁਪਏ ਉਹਦੀ ਮੁੰਦਰੀ ਦੀ ਕੋਸਟ ਸੀ। ਤੇ ਮੈਨੂੰ ਉਹਨੇ ਕਹਿੰਦਾ ਮੈਂ ਗੂਗਲ ਪੇ ਕਰਦਾ। ਮੈਂ ਜੀ ਕਰ ਦਿਓ। ਗੂਗਲ ਪੇ ਉਹਨਾਂ ਨੇ ਕੀਤਾ, ਆਪਣਾ ਸਕਰੀਨਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ। ਕਹਿੰਦਾ ਭਾਜੀ, ਮੈਂ ਜੀ ਪੇਮੈਂਟ ਆਈ ਨਹੀਂ। ਕਹਿੰਦਾ ਜੀ ਆ ਮੈਂ ਕਰਤੀ, ਵੇਖੋ ਆ ਸਕਰੀਨਸ਼ਾਟ ਲੈ ਲਓ ਤੁਸੀਂ, ਤੁਹਾਨੂੰ ਪੇਮੈਂਟ। ਮੈਂ ਚਲੋ ਕੋਈ ਨਹੀਂ, ਇੱਕ ਅੱਧੇ ਮਿੰਟ 'ਚ ਕਿਸੇ ਵੇਲੇ ਮੈਸੇਜ ਦਾ ਅੱਗਾ ਪਿੱਛਾ ਹੋ ਜਾਂਦਾ, ਕੋਈ ਨਹੀਂ ਆ ਜਾਂਦੀ। ਮੈਂ ਉਹਦੇ ਸਕਰੀਨਸ਼ਾਟ ਲਿਆ ਦਾ, ਉੱਤੇ ਮੇਰਾ ਨਾਂ ਬਕਾਇਦਾ, ਪੇਮੈਂਟ ਸਕਸੈਸਫੁਲ, ਟਾਈਮ ਸਭ ਕੁਝ ਓਕੇ ਆ। ਤੇ ਪਰ ਮੈਂ ਜਦ ਦਸ ਪੰਦਰਾਂ ਮਿੰਟ ਵੇਟ ਕੀਤੀ, ਨਹੀਂ ਆਇਆ। ਫਿਰ ਮੈਂ ਉਹਦੇ ਮਗਰ ਵੀ ਗਿਆ ਥੋੜ੍ਹਾ ਜਿਹਾ ਵੇਖਣ ਵੂਖਣ ਵੀ ਲੱਭਦਾ ਤਾਂ ਮੈਂ ਇਹਨੂੰ ਕਹਿਣਾ, ਪਰ ਉਹ ਮੈਨੂੰ ਲੱਭਾ ਨਹੀਂ। ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ, ਮੈਂ ਚਲੋ ਕੋਈ ਨਹੀਂ, ਕਿਸੇ ਵੇਲੇ ਫੋਨ ਪੇ ਦੀ ਪੇਮੈਂਟ ਆ ਤਾਂ ਲੇਟ ਵੀ ਹੋ ਸਕਦੀ ਆ ਕੋਈ। ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ, ਉਹ ਕਹਿੰਦੇ ਜੀ ਪੇਮੈਂਟ ਇੱਦਾਂ ਦੀ ਕੋਈ ਨਹੀਂ ਗੀ ਆਈ ਤੁਹਾਡੀ। ਮੈਂ ਕਿਹਾ ਚਲੋ ਠੀਕ ਹੈ। ਇਹ ਗੱਲਬਾਤ ਹੋਈ ਮੇਰੇ ਨਾਲ। ਔਰ
ਇਹ ਇਹ ਕਸਟਮਰ ਤੁਹਾਡਾ ਪਹਿਲਾਂ ਵੀ ਜਾਂ ਫਸਟ ਟਾਈਮ ਤੁਹਾਡੇ ਕੋਲ ਆਇਆ?
ਨਹੀਂ, ਇਹ ਫਸਟ ਟਾਈਮ ਆਇਆ ਮੇਰੇ ਕੋਲ।
ਫਸਟ ਟਾਈਮ ਆਇਆ।
ਮੁੰਡਾ ਅਣਜਾਣ ਸੀ, ਵਾਕਬ ਨਹੀਂ ਸੀ ਮੈਂ। ਹਾਂਜੀ।
ਇਹ ਮਤਲਬ ਬਾਈਕ ਵਗੈਰਾ ਇਹਨੇ ਲਗਾਈ ਇੱਥੇ ਆ ਕੇ ਜਾਂ ਪੈਦਲ ਹੀ ਇੱਧਰੋਂ ਆਇਆ?
ਹਾਂ, ਸਪਲੈਂਡਰ ਮੋਟਰਸਾਈਕਲ ਤੇ ਆਇਆ, ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈੱਡ ਕਲਰ ਦਾ ਉਹਨੇ ਪਜਾਮਾ ਤੇ ਸੰਤਰੀ ਕਲਰ ਦੀ ਟੀ-ਸ਼ਰਟ ਪਾਈ ਆ, ਮਫਰਲ ਬੱਧਾ ਦਾ। ਨਵਾਂ ਮੋਟਰਸਾਈਕਲ ਸੀ, ਟੈਂਪਰੇਰੀ ਨੰਬਰ ਲੱਗਾ ਦਾ ਸੀ, ਨੰਬਰ ਕੋਈ ਨਹੀਂ ਸੀ ਮੋਟਰ।
ਮਤਲਬ ਹੋਰ ਉਹਦੀ ਪਛਾਣ ਜਿਹੜੀ ਮਤਲਬ ਕਦ ਦਾ ਕਿਵੇਂ ਦਾ?
ਮਤਲਬ ਕੱਦ ਕਾਠ ਚਲੋ ਮੈਂ ਜਵਾਨ ਸੀ, ਸਿਹਤ ਪੱਖੋਂ ਠੀਕ ਸੀ ਉਹ, ਦਾੜੀ ਦੂੜੀ ਰੱਖੀ ਆ ਉਹਨੇ, ਬਹੁਤ ਹੈਵੀ ਇੱਕ ਕੜਾ ਪਾਇਆ ਲੋਹੇ ਦਾ ਤੇ ਕਾਫੀ ਵੇਟ ਸੀ ਕੜਾ ਉਹ।
ਉਹ ਪਹਿਲਾਂ ਵੀ ਇੱਧਰ ਮਾਰਕੀਟ 'ਚ ਦੇਖਿਆ ਜਾਂ ਫਸਟ ਟਾਈਮ ਇੱਧਰ ਦੇਖਿਆ ਵਾ?
ਨਹੀਂ, ਮੈਂ ਉਹਨੂੰ ਫਸਟ ਟਾਈਮ ਦੇਖਿਆ।
ਹਾਂਜੀ,
ਮਤਲਬ ਜਿਹੜਾ ਫਰਾਡ ਤੁਹਾਡੇ ਨਾਲ ਹੋਇਆ, ਜਿਹੜਾ ਹੋਰ ਜਿਵੇਂ ਮਤਲਬ ਚੱਲ ਰਿਹਾ ਵਾ, ਚਲੋ ਗੂਗਲ ਪੇ ਜਾਂ ਇਹ ਜੋ ਚੀਜ਼ਾਂ ਬਣੀਆਂ ਨੇ, ਇੱਕ ਮਤਲਬ ਚੋਰੀ ਤੋਂ ਜਾਂ ਬਹੁਤ ਵਧੀਆ ਜਿਹੜੀ ਪੇਮੈਂਟ ਕਰਨ ਦੇ ਹੱਕ ਦੇ ਵਿੱਚ ਆ, ਪਰ ਜਿਹੜੇ ਇਦਾਂ ਦੇ ਫਰਾਡ ਕਰਨ ਦੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਅਸੀਂ ਤੇ ਚਲੋ ਹੁਣ ਸਾਡੇ ਨਾਲ ਤਾਂ ਜੋ ਹੋ ਗਿਆ ਠੀਕ ਆ, ਅਸੀਂ ਤੇ ਕਹਿੰਦੇ ਆ ਇਹ ਜਿਹੜਾ ਪ੍ਰਸ਼ਾਸਨ ਨੂੰ ਇਸ ਗੱਲ ਤੇ ਨੱਥ ਪਾਉਣੀ ਚਾਹੀਦੀ ਆ ਕਿ ਕਿਉਂਕਿ ਤੁਹਾਨੂੰ ਵੀ ਪਤਾ ਅੱਗੇ ਵਾਰਦਾਤਾਂ ਬਹੁਤ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਦਾ ਧਿਆਨ ਇਹਨਾਂ ਗੱਲਾਂ ਵੱਲ ਨਹੀਂ ਗਾ। ਪਰ ਠੀਕ ਆ, ਹੁਣ ਇਹਦੇ 'ਤੇ ਤਾਂ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ।
ਕਿ ਤੁਸੀਂ ਤੁਸੀਂ ਤੁ- ਤੁਸੀਂ ਬੈਂਕ ਤੱਕ ਰਾਬਤਾ ਕੀਤਾ ਜਾਂ ਪ੍ਰਸ਼ਾਸਨ ਤੱਕ ਕੀਤਾ ਕੀ?
ਨਹੀਂ, ਮੈਂ ਹਾਲੇ ਤੱਕ ਪ੍ਰਸ਼ਾਸਨ ਤੱਕ ਤਾਂ ਨਹੀਂ ਸੀ ਕੀਤਾ। ਵੇਖੋ, ਅੱਜ ਮੈਂ ਕੰਪਲੇਂਟ ਦੇਣ ਜਾ ਰਿਹਾ ਥੋੜ੍ਹੀ ਦੇਰ ਤੱਕ, ਕਿਉਂਕਿ ਮੈਨੂੰ ਇਹ ਸੀ ਕਿ ਚੌਵੀਆਂ ਘੰਟਿਆਂ 'ਚ ਸ਼ਾਇਦ ਪੇਮੈਂਟ ਦਾ ਕੋਈ ਮੈਸੇਜ ਮੈਸੇਜ ਆ ਜਾਏ।
ਉਹ ਬੈਂਕ ਤੇ ਦੇਰ ਤੋਂ ਉਹਨਾਂ ਨੂੰ ਕੀ ਕਿਹਾ ਗਿਆ?
ਉਹਨਾਂ ਨੇ ਕਿਹਾ ਕਿ ਤੁਹਾਡੇ ਅਕਾਊਂਟ 'ਚ ਕੋਈ ਇੱਦਾਂ ਦਾ ਮੈਸੇਜ ਨਹੀਂ ਆਇਆ ਦਾ।
ਮਤਲਬ ਨਿਲ ਜਿਹੜਾ ਹੈ
ਹਾਂ, ਨਹੀਂ, ਅਕਾਊਂਟ 'ਚ ਜੋ ਵੀ ਹੈ ਉਹ ਹੈ, ਪਰ ਇਸ ਪੇਮੈਂਟ ਦਾ ਕੋਈ ਇਸ ਪੇਮੈਂਟ ਦੇ ਰਿਗਾਰਡਿੰਗ ਕੋਈ ਮੈਸੇਜ ਨਹੀਂ ਆਇਆ।
ਨਹੀਂ ਆ। ਮਤਲਬ ਉਹਨਾਂ ਆਪਦੇ ਉਹਨਾਂ ਜਿਹੜੀ ਕੀ ਚੈੱਕ ਕੀਤੀ ਸਰਵੇ।
ਤੇ ਮੈਂ ਕਿਹਾ ਚਲੋ ਠੀਕ ਆ। ਹਾਂ, ਬਾਕੀ ਮੈਂ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਤੇ ਅਕਾਊਂਟ ਤੇ ਪਾਈ ਆ ਇਹਦੀ ਵੀਡੀਓ। ਮੈਂ ਆਪਣੇ ਸੱਜਣਾ ਮਿੱਤਰਾਂ ਨੂੰ ਜਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਠੱਗ ਚੋਰ ਬੰਦੇ ਨੇ, ਇਹਨਾਂ ਨੂੰ ਨੱਥ ਪਾਉਣ ਵਾਸਤੇ ਆਪਾਂ ਇੱਕ ਦੂਜੇ ਭੈਣ ਭਰਾ ਦਾ ਸਾਥ ਦਈਏ। ਜੇ ਕਿਤੇ ਲੱਭਦਾ, ਚਲੋ ਹੁਣ ਤੇ ਬੱਤੀ ਤੇਤੀ ਹਜ਼ਾਰ ਦੀ ਗੱਲ ਆ, ਵੇਖੋ ਚੀਜ਼ ਤੇ ਹੈ ਹੀ ਹੈ ਨਾ। ਬਾਕੀ ਇਹ ਆ ਕਿ ਇਹ ਕੋਈ ਕੱਲ੍ਹ ਨੂੰ ਵੱਡਾ ਕਾਂਡ ਵੀ ਕਰ ਸਕਦਾ, ਕੋਈ ਲੱਖਾਂ ਦੀ ਠੱਗੀ ਵੀ ਮਾਰ ਸਕਦਾ ਕਿਸੇ ਨੂੰ। ਪਰ ਚਲੋ ਜੇ ਕਿਸੇ ਚੰਗੇ ਘਰੋਂ ਵੀ ਹੋਏਗਾ ਤਾਂ ਪਤਾ ਤੇ ਲੱਗੂਗਾ ਵੀ ਸਾਡਾ ਬੱਚਾ ਇਹ ਕੰਮ ਕਰਕੇ ਆਇਆ ਜਾ ਕੇ ਸ਼ਹਿਰ। ਤੇ ਮੇਰੀ ਰਿਕੁਐਸਟ ਆ ਕਿ ਜਿ- ਜਿੱਥੋਂ ਜਿੱਥੋਂ ਤੱਕ ਵੀ ਇਹ ਵੀਡੀਓ ਜਾਂਦੀ ਹੈ, ਇੱਕ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏ, ਫਾਰਵਰਡ ਗਾਂਹ ਕੀਤੀ ਜਾਏ ਤੇ ਜਿਹਦੇ ਨਾਲ ਇਹ ਬੰਦਾ ਫੜਿਆ ਜਾਏ।